ਹਾਂਜੀ, ਪਹੁੰਚ ਗਏ ਵੀ ਮਿੱਤਰੋ ਕੰਮ ਤੇ। ਟਰੈਕਟਰ ਲੈ ਆਂਦਾ ਸੀ ਆਪਾਂ ਤੇ ਤਵੀਆਂ ਲੱਗੇ ਆ ਪਾਉਣ ਮੁੰਡੇ। ਗੱਡੀ ਆਪਣੀ ਰਾਤ ਦੀ ਇੱਥੇ ਹੀ ਖੜੀ ਸੀਗੀ। ਤਵੀਆਂ ਪਾ ਕੇ ਛੱਡਣੀਆਂ ਉੱਥੇ, ਉੱਥੇ ਕੱਲ੍ਹ ਪਰਾਲੀ ਖਿਲਾਰਦੇ ਸੀ ਤੇ ਆਪਾਂ ਛੱਡਿਆ ਹੀ ਆ ਸਮਾਨ ਖਾਦ ਬੀਜ। ਤੇ ਉਸ ਤੋਂ ਬਾਅਦ ਆ ਕੇ ਇੱਕ ਹਲ ਲੈ ਕੇ ਜਾਣੇ ਆ, ਦੂਜਾ ਸੁਪਰ ਸੀਡਰ ਲੈ ਕੇ ਜਾਣਾ। ਦੋਨਾਂ ਟਰੈਕਟਰਾਂ ਦਾ ਇੱਕ ਇੱਕ ਗੇੜਾ ਲੱਗਣਾ ਪਹਿਲਾਂ। ਬਾਕੀ ਗੱਲਾਂ ਬਾਤਾਂ ਫਿਰ ਕਰਦੇ ਆ ਆਪਾਂ, ਦੇਖਦੇ ਆ ਅੱਜ ਕੀ ਬਣਦਾ ਆ। ਬਹੁਤ ਔਖਾ ਆ ਪਰਾਲੀ ਵਾਲੇ ਖੇਤਾਂ ਦਾ ਤਾਂ। ਲਓ ਬਈ ਬਾਬਿਓ, ਆਪਾਂ ਕਰਤਾ ਕੰਮ ਸ਼ੁਰੂ। ਸੁਪਰ ਸੀਡਰ ਦਾ ਉੱਧਰ ਵੀ ਟਰੈਕਟਰ ਸਾਫ਼ ਚੱਲਦਾ, ਹਲਾਂ ਨਾਲ ਲੱਗੇ ਆ ਪਰਾਲੀ ਬਾਹਰ ਕੱਢਣ। ਤੇ ਬਸ ਦੇਖਦੇ ਆ ਹੁਣ ਹਲਾਂ ਨਾਲ ਪਰਾਲੀ ਨਿਕਲਦੀ ਆ ਜਾਂ ਕਿੱਦਾਂ ਬਣਦੀ ਆ। ਨਿਕਲ ਤਾਂ ਜਾਣੀ ਆ, ਜਗ੍ਹਾ ਹੀ ਆ, ਹੁਣ ਖੂੰਜਿਆਂ 'ਚ ਢੇਰ ਲਾ ਦਿੰਦੇ ਥੋੜਾ ਥੋੜਾ। ਦੇਖਦੇ ਆ ਬਾਕੀ ਗੱਲਬਾਤ। ਕੰਮ 'ਚ ਘੜੰਮ ਪੈ ਹੀ ਜਾਂਦਾ ਮਿੱਤਰੋ। ਚੰਗਾ ਭਲਾ ਕੰਮ ਚੱਲਣ ਲੱਗਾ ਸੀ, ਖੱਤਾ ਵੀ ਬਣੀ ਜਾਂਦਾ ਸੀ ਠੀਕ ਠਾਕ। ਤੇਲ ਮਾਰ ਗਿਆ ਤਤੀਰੀਆਂ ਪੈਪ। ਇਹ ਕਿੱਥੋਂ ਮਾਰ ਗਿਆ ਤਤੀਰੀ? ਇੱਕ ਉਹ ਉੱਪਰੋਂ ਲੀਕ ਕਰ ਗਿਆ ਉੱਥੋਂ ਨੇੜੇ, ਉਹ ਬੈਂਡ ਕੋਲੋਂ, ਟੀ ਕੋਲੋਂ। ਇਹ ਕਿੱਥੋਂ ਲੀਕ ਕਰ ਗਿਆ? ਦੇਖਿਓ, ਮੈਂ ਤੁਹਾਨੂੰ ਦਿਖਾਉਣਾ। ਚੱਕ ਬਾਤ ਇਹ ਤੇ ਉਹ ਆਹ ਦੇਖੋ, ਉੱਥੇ ਵੀ ਤੇਲ ਚ ਹੋਇਆ ਹਨਾ। ਤੇ ਹੁਣ ਖੋਲਦੇ ਆ ਪੈਪ ਨੂੰ, ਲਿਜਾਂਦੇ ਆ, ਫਿਰ ਦੇਖਦੇ ਆ ਗੱਲਬਾਤ ਕੀ ਬਣਦੀ ਆ। ਸਾਲੀਆਂ ਦਿੱਕਤਾਂ ਪਰੇਸ਼ਾਨੀਆਂ ਆਈ ਜਾਂਦੀਆਂ ਆਈ ਜਾਂਦੀਆਂ, ਚੱਲਦਾ ਹੀ ਨਹੀਂ ਕੰਮ ਐਤਕੀ ਤਾਂ ਚੱਜ ਨਾਲ, ਮੂਡ ਆਫ ਹੀ ਹੋਇਆ ਪਿਆ ਆ। ਕੰਮ ਬਣੇ ਕਿਸੇ ਪਾਸੇ ਚੰਗੀ ਤਰ੍ਹਾਂ। ਉਦਣ ਕ੍ਰੋਸ ਟੁੱਟ ਗਿਆ, ਕਦੀ ਕੁਝ ਹੋ ਗਿਆ, ਕਦੀ ਕੁਝ ਹੋ ਗਿਆ। ਇੱਕ ਸਾਡਾ ਡੈਕ ਨਹੀਂ ਚੱਲਦਾ, ਐਂਪ ਖਰਾਬ ਹੋਇਆ ਆ, ਇੱਕ ਸਪੀਕਰ ਹੀ ਚੱਲਦਾ ਤਿੰਨਾਂ 'ਚ। ਬਹੁਤ ਔਖਾ ਕੰਮ ਹੈ। ਹੋ ਬਈ ਮਿੱਤਰੋ, ਪੈਪ ਖੋਲ ਲਿਆ ਆਪਾਂ, ਚੱਲਦੇ ਹਾਂ ਹੁਣ ਲੈਣ। ਦੇਖਦੇ ਹਾਂ, ਇੱਕ ਤਾਂ ਪ੍ਰੀਤ ਦਾ ਸਮਾਨ ਕਿਹੜਾ ਸੌਖਾ ਮਿਲ ਜਾਂਦਾ, ਕਿਵੇਂ ਹੁੰਦੀ ਆ, ਮਿਲਦਾ ਕਿ ਨਹੀਂ ਮਿਲਦਾ। ਕਰਦੇ ਹਾਂ ਗੱਲਬਾਤ ਜਾ ਕੇ, ਦੇਖਦੇ ਹਾਂ ਜੀ। ਹਾਂਜੀ ਬਈ ਮਿੱਤਰੋ, ਪੈਪ ਲੈ ਲਿਆ ਆਪਾਂ। ਪੈਪ ਆਪਾਂ ਨੂੰ ਲੋਹੇ ਵਾਲਾ ਤਾਂ ਮਿਲਿਆ ਨਹੀਂ, ਪਰ ਉਹ ਹੈ ਨਾ ਸਪਰਿੰਗ ਵਾਲਾ ਪਾਈਪ ਆਪਾਂ ਨੂੰ ਮਿਲਿਆ, ਤਾਂ ਉਹ ਆਪਾਂ ਲੈ ਲਿਆ। ਉਹਨੂੰ ਪ੍ਰੀਤ ਨੂੰ ਕਹਿ ਦਿੱਤਾ ਵੀ ਸਾਨੂੰ ਮੰਗਾ ਦਿਓ। ਕਹਿੰਦਾ ਵੀ ਕੰਮ ਚਲਾਓ, ਫਿਰ ਮੰਗਾ ਦਿੰਦਾ ਮੈਂ ਤੁਹਾਨੂੰ। ਮੈਂ ਕਿਹਾ ਜੀ ਠੀਕ ਆ ਜੀ ਸਰ। ਹਾਂਜੀ, ਬਸ ਹੁਣ ਚੱਲੇ ਆ ਆਪਾਂ, ਜਾ ਕੇ ਚਾੜੀਏ ਇਹਨੂੰ, ਚੱਲ ਚਲਾਈਏ ਕੰਮ। ਘੰਟਾ ਖਰਾਬ ਹੋ ਗਿਆ, ਕੱਲ੍ਹ ਜਾ ਕੇ ਟਾਈਮ ਲੱਗਣਾ ਇਹਨੂੰ ਪਾਉਣ ਨੂੰ। ਲਓ ਵੀ ਮਿੱਤਰੋ, ਪਾਈਪ ਆਪਾਂ ਕਰ ਦਿੱਤਾ ਫਿੱਟ।
ਜੁਗਾੜ ਹੋ ਗਿਆ ਚਾਲੂ, ਬਾਕੀ ਬਾਅਦ ਚੋਂ ਦੇਖਾਂਗੇ। ਫਿਲਹਾਲ ਲਈ ਕੰਮ ਆਪਣਾ ਸੈੱਟ ਆ। ਤੇ ਲੈ ਕੇ ਬਾਬੇ ਦਾ ਨਾਮ ਦੇਖੀਏ ਚੱਕ ਕੇ। ਬਣ ਠੀਕ ਆ, ਬਣ ਗਈ ਗੱਲ, ਚੱਲੂ ਕੰਮ ਵਧੀਆ। ਸਾਢੇ ਬਾਰਾਂ ਹੋ ਗਏ ਕੰਮ ਚੱਲਦੇ ਨੂੰ, ਦੋ ਗੇੜੇ ਲੱਗੇ ਹਲੇ ਸਾਰੇ। ਬਾਕੀ ਮਿਲਦੇ ਆ, ਕਰਦੇ ਆ ਗੱਲਬਾਤ ਅੱਗੇ, ਦੇਖਦੇ ਆ। ਚੱਲਦਾ ਲੱਗਾ ਉਧਰ ਬੰਦਾ ਵੀ ਪਰਾਲੀ ਕੱਢਣ, ਉਹ ਲਾਈ ਜਾਂਦੇ ਆ ਢੇਰ। ਦੋ ਖੱਤਿਆਂ ਦੀ ਕੱਢ ਕੇ ਪਰਾਲੀ, ਇੱਕ ਥੱਲੜੇ ਦੀ ਇੱਕ ਉੱਪਰਲੇ ਦੀ, ਢੇਰ ਲਾਤਾ। ਦੋ ਖੱਤੇ ਆਪਾਂ ਇੱਧਰ ਬੀਜ ਦਿੱਤੇ, ਤਾਂ ਉਹ ਬੀਜਣਾ ਸੀਗਾ। ਤਿੰਨ ਖੱਤੇ ਬੀਜ ਦਿੱਤੇ, ਹੁਣ ਇਹ 'ਚ ਪਾੜਦੇ ਆ, ਗੇੜੇ ਲਾ ਲਵੇ ਇਹ ਵਾਹੀ ਹੋ ਗਈ ਤਾਂ ਇਹਨਾਂ ਖੱਤਿਆਂ 'ਚ ਤਾਂ ਪਾੜ ਹੀ ਵਾਧੂ ਆ। ਵਧੀਆ ਬਣ ਗਿਆ ਖੱਤੇ ਪਾੜਨਾ ਹੀ। ਹਾਂ, ਕੱਲ੍ਹ ਨੂੰ ਦੇਖਦੇ ਆ, ਕੱਲ੍ਹ ਨੂੰ ਕਿਹਾ ਆ ਮਲਚਰ ਦਾ, ਕੱਲ੍ਹ ਨੂੰ ਮਲਚਰ ਮਿਲ ਜਾਣਾ ਤਾਂ ਫਿਰ ਆਪਾਂ ਕੱਲ੍ਹ ਨੂੰ ਚੱਕਾਂਗੇ ਮਲਚਰ। ਹਾਂਜੀ, ਤਾਂ ਗੱਲਾਂ ਬਾਤਾਂ, ਕੁਛ ਵੀ ਨਹੀਂ ਕੰਮ ਹੋਇਆ ਅੱਜ, ਤਿੰਨ ਖੱਤੇ ਬੀਜੇ ਹਲੇ ਤਾਂ ਸਵੇਰ ਦੇ ਨੇ। ਚੱਕਣ ਨੂੰ ਕਿਹੜਾ ਸੌਖਾ ਆ, ਚਾਰ ਪੰਜ ਬੰਦੇ ਚਾਹੀਦੇ ਆ, ਟਰੈਕਟਰ ਚਾਹੀਦਾ, ਫੇਰ ਜਾ ਕੇ ਨਿਕਲਦੀ ਆ। ਉਹ ਵੀ ਜਗ੍ਹਾ ਰੋਕਣੀ ਪੈਣੀ ਖੇਤ ਦੀ ਕਿੰਨੀ ਕਿੰਨੀ। ਚਲੋ ਇੱਦਾਂ ਹੀ ਆ, ਹੁਣ ਕੀ ਕਰ ਸਕਦੇ, ਕੰਮ ਉੱਦਾਂ ਦਾ ਆ। ਪਰਾਲੀ ਦਾ ਬਣ ਗਿਆ ਰੋਲ, ਹਲਾਂ ਨਾਲ ਇਕੱਠੀ ਕਰ ਕਰਕੇ ਖਿੱਚਦੇ ਸੀ, ਹੁਣ ਲੱਗੇ ਆ ਉਹਨੂੰ ਤੋੜਨ, ਫੇਰ ਤਾਂ ਕੱਢਣਗੇ। ਇਹਨੂੰ ਕਿਹਾ ਵੀ ਲੱਗਾ ਸੀ ਛੋਟੂ ਆ ਪਰਾਲੀ ਸ਼ਰਟ ਵਾਲਾ ਖਿੱਚਣ, ਤੇ ਮੈਂ ਕਿਹਾ ਦੂਆ ਕਰ ਲਾ, ਥੋੜੀ ਥੋੜੀ ਖਿੱਚ ਲਾ। ਹੁਣ ਲੱਗੇ ਆ ਖਿੱਚਣ, ਹੁਣ ਲੱਗੇ ਆ ਕੱਢਣ। ਹਾਂਜੀ ਬਾਬਿਓ, ਨਿਬੜ ਗਿਆ ਜੀ ਕੰਮ ਤੇ ਚੱਕ ਲਿਆ ਕੁਛ। ਅੱਜ ਦਾ ਜ਼ਿਆਦਾ ਖਾਸ ਕੰਮ ਨਹੀਂ ਹੋਇਆ, ਪੰਜ ਖੱਤੇ ਬਿਜਾਈ ਹੋਏ ਸਿਰਫ। ਤਿੰਨ ਖੱਤੇ ਜਿਹੜੇ ਸੀਗੇ ਐਸ ਐਮ ਐਸ ਨਾਲ ਵੱਢੇ ਸੀਗੇ, ਦੋ ਖੱਤੇ ਆ ਚੱਕ ਕੇ ਬੀਜੇ ਆ, ਬਸ ਇੰਨੀ ਕੁ ਬਿਜਾਈ ਹੋਈ ਆ ਅੱਜ। ਹੁਣ ਆਪਾਂ ਮਲਚਰ ਪੁੱਛਿਆ ਆਇਆ ਕੱਲ੍ਹ ਨੂੰ, ਤੇ ਉਹ ਸੁਸਾਇਟੀ ਤੋਂ ਹੀ ਉੱਥੋਂ ਹੀ ਕਹਿੰਦੇ ਸੀ ਲੈ ਜਿਓ, ਉਹ ਚੱਕਣਾ ਸਵੇਰ ਨੂੰ। ਮਲਚਰ ਚਲਾ ਕੇ ਦੇਖਦੇ ਆ, ਬਾਬਾ ਕਰੇ ਭਲੀ, ਬਣ ਜੇ ਗੱਲ। ਵਾ ਬਹੁਤ ਪਰਾਲ ਪਿਆ ਆ ਆਪਣੇ ਖੱਤਿਆਂ 'ਚ। ਹਾਂਜੀ, ਸੋ ਗੱਲ ਬਣ ਜਾਵੇ ਤਾਂ ਵਧੀਆ ਗੱਲ ਆ। ਕੱਲ੍ਹ ਨੂੰ ਲੈਨੇ ਆ ਉਹ ਵੀ ਪੰਗਾ ਮਲਚਰ ਵਾਲਾ, ਦੇਖਦੇ ਆ ਮਲਚਰ ਚਲਾ ਕੇ ਕੀ ਬਣਦਾ ਆ, ਫਿਰ ਕਰਦੇ ਆ ਗੱਲਬਾਤ। ਮਿਲਦੇ ਆ ਹੁਣ ਖੂਹ ਤੇ ਜਾ ਕੇ ਤੁਹਾਨੂੰ।